ਬਰਾਊਨ ਹੌਪਰ, ਭੂਰੀ ਪਿੱਠ ਵਾਲਾ ਟਿੱਡਾ ਜਾਂ ਕਾਲੀ ਪਿੱਠ ਵਾਲਾ ਟਿੱਡਾ, ਕਈ ਜਗ੍ਹਾ ਤੇ ਆਪਾਂ ਕਹੀਏ ਜੜ੍ਹਾਂ ਦਾ ਤੇਲਾ, ਤੇਲਾ ਜਾਂ ਕਾਲਾ ਤੇਲਾ। ਤਾਂ ਕਿਸਾਨ ਵੀਰੋ, ਜਿਹੜੀ ਆਉਣ ਵਾਲੀ ਝੋਨੇ ਦੀ ਸਮੱਸਿਆ ਹੁਣ ਬਾਕੀ ਤਕਰੀਬਨ ਤਕਰੀਬਨ ਜਿਹੜਾ ਸਟੇਜਾਂ 'ਚੋਂ ਝੋਨਾ ਪਾਰ ਹੋ ਚੁੱਕਿਆ ਤੇ ਜਿਹੜੀ ਹੁਣ ਲਾਸਟ ਫੇਸ ਵੱਲ ਜਿੱਧਰ ਨੂੰ ਜਾ ਰਿਹਾ ਹੈਗਾ, ਕਟਾਈ ਵੱਲ ਨੂੰ, ਤਾਂ ਉਸ ਟਾਈਮ ਤੇ ਇੱਕ ਸਭ ਤੋਂ ਵੱਡਾ ਜਿਹੜਾ ਇਹ ਤੇ ਹਮਲਾ ਹੁੰਦਾ ਤਾਂ ਉਹ ਹੈ ਬਰਾਊਨ ਪਲਾਂਟ ਹੌਪਰ ਦਾ, ਜਾਂ ਆਪਾਂ ਕਾਲੀ ਪਿੱਠ ਵਾਲਾ ਟਿੱਡਾ, ਭੂਰੀ ਪਿੱਠ ਵਾਲਾ ਟਿੱਡਾ ਜਾਂ ਤੇਲਾ, ਕਾਲਾ ਤੇਲਾ, ਜੜ ਦਾ ਤੇਲਾ, ਅਲੱਗ-ਅਲੱਗ ਖੇਤਰਾਂ ਦੇ ਵਿੱਚ, ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਨਾਮ ਨਾਲ ਜਿਹੜਾ ਇਹਨੂੰ ਜਾਣਿਆ ਜਾਂਦਾ। ਤਾਂ ਹੁਣ ਆਪਾਂ ਗੱਲ ਕਰਾਂਗੇ ਜਿਹੜੀ ਇਸ ਸਟੇਜ ਦੇ ਉੱਪਰ ਤੁਹਾਡੇ ਭੂਰੇ ਟਿੱਡੇ ਦਾ ਅਟੈਕ ਆਉਣਾ ਹੈ, ਕਿੰਨੇ ਮਤਲਬ ਜਦੋਂ ਕਿਹੜਾ ਲੈਵਲ ਹੋਇਆ ਉਹਦਾ, ਕਿਸ ETL level ਤੇ, ਇਕਨੋਮਿਕਲੀ ਥ੍ਰੈਸ ਲੈਵਲ ਤੇ, ਕਿਸ ਲੈਵਲ ਤੇ ਕਿੰਨੇ ਦਾਣੇ ਤੁਹਾਨੂੰ ਮਿਲਦੇ ਆ, ਉਦੋਂ ਦਵਾਈ ਕਰਨੀ ਹੈ, ਕਿਹੜੀ ਦਵਾਈ ਕਰਨੀ ਹੈ, ਕਿਸੇ 'ਚ ਮਿਲਾ ਕੇ ਕਰਨੀ ਹੈ ਕਿ ਨਹੀਂ ਕਰਨੀ, ਜਾਂ ਕਿੰਨਾ ਕੁ ਉਹਨੂੰ ਆਪਾਂ ਪਾਣੀ ਲਾਉਣਾ। ਤਾਂ ਇਹ ਵੀਡੀਓ ਆਪਾਂ ਅੱਜ ਇਸੇ ਵਿਸ਼ੇ ਤੇ ਕਰ ਰਹੇ ਹਾਂ। ਤਾਂ ਕਿਸਾਨ ਵੀਰੋ, ਜੇ ਤੁਸੀਂ ਫੇਸਬੁੱਕ ਤੇ ਨਵੇਂ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਕਿਸਾਨ ਵੀਰੋ, ਜਿਹੜਾ ਤੁਹਾਡੇ ਤੇਲੇ ਦਾ ਹਮਲਾ ਲਾਸਟ ਸਟੇਜ ਤੇ ਆਉਂਦਾ ਔਰ ਕਾਫੀ ਏਰੀਏ ਦੇ ਵਿੱਚ ਕਾਫੀ ਦੇਖਿਆ ਵੀ ਪਿਛਲੇ ਸਾਲਾਂ ਦੀ ਪ੍ਰੈਕਟਿਸ ਆ ਵੀ ਨੁਕਸਾਨ ਵੀ ਕਰ ਜਾਂਦਾ। ਔਰ ਕਈ ਵਾਰੀ ਕੀ ਹੁੰਦਾ, ਸਾਲ ਦਰ ਸਾਲ ਹਰ ਇੱਕ ਇੱਕੋ ਜਿਹਾ ਨਹੀਂ ਹੁੰਦਾ। ਜਿਵੇਂ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ, ਹਰ ਸਾਲ ਇੱਕੋ ਜਿਹੀ ਬਿਮਾਰੀ ਕਦੇ ਵੀ ਨਹੀਂ ਆਉਂਦੀ। ਕਈ ਵਾਰੀ ਇਹ <clears throat> ਬਿਲਕੁਲ ਬਾਈਪਾਸ ਵੀ ਲੰਘ ਜਾਂਦਾ, ਬਿਨਾਂ ਖਰਚੇ ਤੋਂ ਵੀ ਸਰ ਜਾਂਦਾ। ਪਰ ਫਿਰ ਵੀ ਇੱਕ ਡਰ ਬਹੁਤ ਵੱਡਾ ਹੁੰਦਾ ਹੌਪਰ ਦਾ, ਕਿਉਂਕਿ ਦੌੜੀਆਂ ਦੇ ਵਿੱਚ ਜਿਹੜਾ ਝੋਨਾ ਤੁਹਾਡਾ ਉਹ ਬਹਿ ਜਾਂਦਾ ਔਰ ਉਸੇ ਡਰ ਦੇ ਵਿੱਚ ਕਈ ਵਾਰੀ ਆਪਾਂ ਡਰ ਦੇ ਵਿੱਚ ਵੀ ਦਵਾਈ ਪਾ ਦਿੰਦੇ ਆ ਤੇ ਕਈ ਵਾਰੀ ਜੱਜਮੈਂਟ ਕਰਕੇ ਵੀ। ਹੁਣ ਇਸ ਝੋਨੇ ਦੇ ਮੈਂ ਬਿਲਕੁਲ ਵਿਚਾਲੇ ਫਿਰ ਰਿਹਾ ਗਾ, ਤਾਂ ਤੁਹਾਨੂੰ ਇੱਥੇ ਮੈਂ ਦੋਨੋਂ ਤਰ੍ਹਾਂ ਦੇ ਝੋਨੇ ਦਿਖਾਊਂਗਾ। ਇੱਕ ਇਹ ਝੋਨਾ ਜਿਹੜਾ ਤੁਹਾਡੇ ਸਾਹਮਣੇ ਹਾਲੇ ਨਿਸਰ ਰਿਹਾ, ਕੁਝ ਪਾਈਪਾਂ ਕੱਢ ਗਿਆ, ਕੁਝ ਕੱਢ ਰਿਹਾ ਹੈ, ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਕੁਝ ਪਾਈਪਾਂ ਬਾਹਰ ਆ ਚੁੱਕੀਆਂ ਨੇ। ਤਾਂ ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਝੋਨਾ ਦੇ ਵਿੱਚ ਜਿਹੜਾ ਹੌਪਰ ਨੂੰ ਜੱਜਮੈਂਟ ਕਿਵੇਂ ਕਰਨਾ, ਤਾਂ ਬਿਲਕੁਲ ਇਹਦੇ ਤੁਹਾਨੂੰ ਵਿੱਚ ਅੰਦਰ ਜਾਣਾ ਪੈਣਾ। ਅੰਦਰ ਜਾ ਕੇ ਪਾਣੀ ਕੋਸ਼ਿਸ਼ ਕਰੋ ਜਿਹੜੇ ਦਿਨਾਂ 'ਚ ਪਾਣੀ ਆ ਉਦੋਂ ਚੈੱਕ ਕਰੋ, ਹਾਲਾਂਕਿ ਇਸ ਵਾਹਣ ਦੇ ਵਿੱਚ ਹੁਣ ਪਾਣੀ ਹੈ ਨਹੀਂ ਜਦੋਂ ਅਸੀਂ ਚੈੱਕ ਕਰਨੇ ਆ। ਤਾਂ ਸਭ ਤੋਂ ਪਹਿਲਾਂ ਇਹਦੀ ਜੜ ਨੂੰ ਤੁਸੀਂ ਇਸ ਤਰ੍ਹਾਂ ਹੱਥ ਨਾਲ ਹਿਲਾਓਗੇ ਤੇ ਇੱਕਦਮ ਥੱਲੇ ਨਜ਼ਰ ਮਾਰੋਗੇ, ਅਗਰ 4, 5 ਤੋਂ 6 ਤੋਂ ਉੱਪਰ, 6 ETL level ਤੋਂ ਉੱਪਰ ਇਹਦਾ ਜੇ ਤੁਹਾਨੂੰ ਮਿਲ ਰਹੀ ਹੈ ਉਹਦੇ ਪੀਸ ਬਰਾਊਨ ਪਲਾਂਟ ਹੌਪਰ ਦੇ, ਤਾਂ ਤੁਸੀਂ ਸਮਝ ਲਓ ਵੀ ਤੁਹਾਨੂੰ ਜਿਹੜੀ ਦਵਾਈ ਕਰਨੀ ਚਾਹੀਦੀ ਹੈ। ਅਗਰ ਉਸ ਤੋਂ ਥੱਲੇ ਹੈ ਤਾਂ ਕੋਸ਼ਿਸ਼ ਕਰੋ ਦਵਾਈ ਨਾ ਕਰੋ, ਉਹਨੂੰ ਦੋ ਤਿੰਨ ਵਾਰੀ ਹੋਰ ਬਾਅਦ 'ਚ ਕਰੋ। ਤਾਂ ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਝੋਨਾ ਦਿਖਾਇਆ, ਆਪਾਂ ਹੋਰ ਅੰਦਰ ਥੋੜਾ ਚੱਲ ਜਾਂਦੇ ਹੈਗੇ। ਇਹ ਝੋਨਾ ਮੈਂ ਤੁਹਾਨੂੰ ਦਿਖਾਇਆ, ਇਹਦੇ ਤੇ ਆਪਾਂ ਜੱਜਮੈਂਟ ਕੀਤਾ, ਇਹਨੂੰ ਪਾੜ ਕੇ ਵੀ ਦੇਖਿਆ, ਕਿਉਂਕਿ ਇਸ ਟਾਈਮ ਤੇ ਜਿਹੜੀ ਸੰਖਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਜਾਂਦੀ ਹੈ, 25 25, 28 28 ਕਈ ਜਗ੍ਹਾ ਤੇ ਟਿੱਲਰ ਹੁੰਦੇ ਆ। ਤਾਂ ਇਹਨੂੰ ਦੇਖਣ ਲਈ ਕਈ ਸਿੱਧਾ ਨਾ ਦੇਖ ਕੇ ਇਹਨੂੰ ਝਾੜ ਕੇ ਜ਼ਰੂਰ ਦੇਖੋ, ਸਭ ਤੋਂ ਵਧੀਆ ਤਜਰਬਾ ਹੈ। ਦੂਸਰਾ, ਜੇ ਤੁਸੀਂ ਇਹਨੂੰ ਉਂਗਲ ਲਾ ਕੇ ਵੀ ਦੇਖੋਗੇ ਤਾਂ ਇਹ ਕਦੇ ਵੀ ਸਿੱਧਾ ਨਹੀਂ ਚੱਲਦਾ, ਇਹ ਹਮੇਸ਼ਾ ਟੇਢਾ ਘੁੰਮ ਕੇ ਚੱਲਦਾ ਹੁੰਦਾ। ਪੌਦੇ ਦੇ ਉੱਪਰ ਨੂੰ ਜਾਊਗਾ ਜਦੋਂ, ਤਾਂ ਟੇਢਾ ਹੋ ਕੇ ਦੂਸਰੇ ਪਾਸੇ ਦੀ ਲੰਘੂਗਾ।
ਤਾਂ ਕਦੇ ਵੀ ਹੌਪਰ ਨੂੰ ਤੁਸੀਂ ਬਾਹਰੋਂ ਜੱਜ ਨਹੀਂ ਕਰ ਸਕਦੇ। ਹੌਪਰ ਨੂੰ ਦੇਖਣ ਲਈ ਤੁਹਾਨੂੰ ਝੋਨੇ ਦੇ ਵਿੱਚ ਹੀ ਜਾਣਾ ਪੈਣਾ, ਕਿਉਂਕਿ ਪੱਤਾ ਲਪੇਟ ਜਾਂ ਗੋਭ ਵਾਲੀ ਤੁਹਾਨੂੰ ਕਈ ਵਾਰੀ ਗੋਭਾਂ ਸੁੱਕੀਆਂ ਦੂਰੋਂ ਵੀ ਦਿਖ ਜਾਂਦੀਆਂ, ਪੱਤਾ ਲਪੇਟ ਦਾ ਆਪਾਂ ਪੱਤਾ ਲਪੇਟਾ ਬਾਹਰੋਂ ਖੜ ਕੇ ਵੀ ਦੇਖ ਲੈਂਦੇ ਹਾਂ, ਪਰ ਹੌਪਰ ਦੇ ਮਾਮਲੇ ਦੇ ਵਿੱਚ ਬਿਲਕੁਲ ਉਲਟਾ ਹੈ। ਜਦੋਂ ਹੌਪਰ ਤੁਹਾਨੂੰ ਦਿਖਾਈ ਦੇਊ ਤਾਂ ਫਿਰ ਝੋਨੇ ਦਾ ਨੁਕਸਾਨ ਹੋ ਜਾਊਗਾ, ਮਤਲਬ ਉਹ ਦੌੜੀ ਨੂੰ ਖਤਮ ਕਰ ਚੁੱਕਿਆ ਹੋਊਗਾ। ਤਾਂ ਇਹਦੇ ਵਿੱਚ ਕਾਫੀ ਧਿਆਨ ਰੱਖਣਾ ਹੈ। ਔਰ ਜਿਸ ਤਰ੍ਹਾਂ ਇਹ ਤੁਸੀਂ ਹੁਣ ਝੋਨਾ ਦੇਖਿਆ, ਬਿਲਕੁਲ ਕੱਚਾ ਝੋਨਾ ਸੀ, ਆ ਮੈਂ ਤੁਹਾਨੂੰ ਦੂਸਰਾ ਪੱਕੇ ਝੋਨੇ ਦੀ ਵੀਡੀਓ ਦਿਖਾ ਰਿਹਾ। ਇਹਦੇ ਵਿੱਚ ਵੀ ਆਪਾਂ ਹੀ ਅੰਦਰ ਨੂੰ ਜਾਵਾਂਗੇ। ਦੇਖ ਲਓ, ਝੋਨਾ ਬਿਲਕੁਲ ਤਿਆਰ ਹੈ, ਮਤਲਬ ਤਿਆਰੀ ਵੱਲ ਜਾ ਰਿਹਾ, ਦਾਣੇ ਜਿਹੜੇ ਟਿੱਪ ਵਾਲੇ ਆ ਬਰਾਊਨ ਹੋ ਚੁੱਕੇ ਆ। ਤੇ ਜਿਸ ਤਰ੍ਹਾਂ ਇਹਦੇ ਵਿੱਚ ਵੀ ਆਪਾਂ ਬੈਠਾਂਗੇ ਤਾਂ ਅੱਜ ਜੇ ਮੈਂ ਗੱਲ ਕਰਾਂ ਤਾਂ ਇਹ ਵੀਡੀਓ ਹੈਗੀ ਆ 18 ਸੈਪ ਦੀ, 18 ਸਤੰਬਰ ਦੀ। ਤਾਂ ਹਲੇ ਤੱਕ ਕਿਤੇ ਵੀ ਦੋਨਾਂ ਦੇ ਵਿੱਚ ਆ ਪੱਕੇ ਝੋਨੇ 'ਚ ਵੀ ਤੁਸੀਂ ਦੇਖ ਲਿਆ ਤੇ ਕੱਚੇ 'ਚ ਵੀ ਦੇਖ ਲਿਆ, ਕਿਤੇ ਵੀ ਹੌਪਰ ਦਾ ਜਿਹੜਾ ਹਮਲਾ ਨਹੀਂ ਹੈ। ਤਾਂ ਕਿਸਾਨ ਵੀਰਾਂ ਨੂੰ ਇਹ ਜ਼ਰੂਰ ਧਿਆਨ ਰੱਖਣਾ ਪਊਗਾ, ਕਿਉਂਕਿ ਬਿਨਾਂ ਬਿਮਾਰੀ ਤੋਂ ਦਵਾਈ ਕਰਨਾ ਵੀ ਬੋਝ ਤੇ ਵਾਧੂ, ਜੇਬ ਤੇ ਵਾਧੂ ਬੋਝ ਪੈਂਦਾ ਹੈ। ਔਰ ਬਿਮਾਰੀ ਹੋਣ ਵੇਲੇ ਵੀ ਨਾ ਦਵਾਈ ਕਰਨਾ ਵੀ ਜੇਬ ਤੇ ਵਾਧੂ ਬੋਝ ਪੈਂਦਾ ਕਿ ਤੁਹਾਡਾ ਨੁਕਸਾਨ ਹੋ ਜਾਂਦਾ, ਜਿਹੜੀ ਇਨਕਮ ਆਉਣੀ ਆ। ਤਾਂ ਹੁਣ ਇਹਦੇ ਲਈ ਜਿਹੜੀਆਂ ਦਵਾਈਆਂ ਦੀ ਰਿਕਮੈਂਡੇਸ਼ਨ ਹੈ, ਉਹ ਹੈ ਪੈਕਸਾਲੋਨ ਆਉਂਦੀ ਆ ਕੋਰਟੇਵਾ ਦੀ, ਜਾਂ ਪਾਈਮੈਟਰੋਜ਼ਾਈਨ ਕਰਕੇ ਕਾਫੀ ਕੰਪਨੀਆਂ ਦੀ ਆ ਰਹੀਆਂ, ਜਿਹਨੂੰ ਆਪਾਂ ਚੈਸ ਕਹਿੰਦੇ ਹੁੰਦੇ ਸੀ, ਸਟਾਰਟਿੰਗ ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਡਿਨੋਟੈਫੂਰਾਨ, ਜਿਹੜੀ ਆਪਣੀ ਓਸ਼ੀਨ ਹੈ ਜਾਂ ਟੋਕਨ, ਤਾਂ ਕਾਫੀ ਦਵਾਈਆਂ ਮਾਰਕੀਟ ਦੇ ਵਿੱਚ ਹੈ। ਆਪ ਦੀ ਸੁਵਿਧਾ ਦੇ ਅਨੁਸਾਰ, ਆਪ ਦੇ ਹਮਲੇ ਦੇ ਅਨੁਸਾਰ ਕੋਈ ਵੀ ਦਵਾਈ ਹੈ ਜਿਹੜੀ ਤੁਸੀਂ ਵਰਤ ਸਕਦੇ ਹੋ। ਅਗਰ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।